ਆਮ ਆਦਮੀ ਪਾਰਟੀ ਤੋਂ ਹਲਕਾ ਦਾਖਾ ਤੋਂ ਇੰਚਾਰਜ ਡਾਕਟਰ ਕੇ ਐਨ ਐਸ ਕੰਗ ਨੇ ਅੱਜ ਅਚਨਚੇਤ ਮੁੱਲਾਂਪੁਰ ਦੀ ਨਗਰ ਕੌਂਸਲ ਦਾ ਦੌਰਾ ਕੀਤਾ, ਜਿੱਥੇ ਉਹਨਾਂ ਨੇ ਮੁੱਲਾਂਪੁਰ ਵਿੱਚ ਚੱਲ ਰਹੇ ਕੰਮ ਅਤੇ ਹੋ ਚੁੱਕੇ ਕੰਮਾਂ ਦਾ ਵੇਰਵਾ ਲਿਆ। ਇਸ ਮੌਕੇ ਤੇ ਜਿੱਥੇ ਵੱਡੀ ਗਿਣਤੀ ਵਿੱਚ ਆਪ ਆਗੂ ਹਾਜ਼ਰ ਸਨ, ਉੱਥੇ ਹੀ ਨਗਰ ਕੌਂਸਲ ਦਾ ਸਟਾਫ ਵੀ ਮੌਜੂਦ ਸੀ, ਜਿਨ੍ਹਾਂ ਨਾਲ ਮੌਕੇ ਤੇ ਡਾਕਟਰ ਕੇ ਐਨ ਐਸ ਕੰਗ ਨੇ ਗੱਲਬਾਤ ਕੀਤੀ। ਕੀ ਕਹਿਣਾ ਹੈ ਉਹਨਾਂ ਦਾ ਇਸ ਮੌਕੇ ਤੇ, ਤੁਸੀਂ ਵੀ ਦੇਖੋ ਮੁੱਲਾਂਪੁਰ ਦਾਖਾ ਤੋਂ ਸਾਡੀ ਇਹ ਵਿਸ਼ੇਸ਼ ਰਿਪੋਰਟ।
ਸਰ, ਅੱਜ ਨਗਰ ਕੌਂਸਲ ਚੋਣ ਹੋਇਆ ਜੀ, ਕਿਵੇਂ?
ਬਸ ਕੰਮ ਦੇਖ ਰਹੇ ਸੀਗੇ ਜੀ, ਕਿਹੜੇ ਕਿਹੜੇ ਹੋ ਗਏ ਆ, ਕਿੰਨੇ ਹੋਰ ਹੋਣੇ ਆ, ਕਿਉਂਕਿ ਲੋਕਾਂ ਨੂੰ ਤਾਂ ਕੰਮਾਂ ਦੀ ਸੁਵਿਧਾ ਮਿਲੇਗੀ ਤਾਂ ਹੀ ਚੰਗਾ ਲੱਗਦਾ।
ਕਿਹੜੇ ਕਿਹੜੇ ਕੰਮ ਸਰ ਜਿਹੜੇ ਨੇਪਰੇ ਚੜ੍ਹ ਚੁੱਕੇ ਨੇ, ਕਿਹੜੇ ਹਜੇ?
ਅਹ ਜਿਹੜੇ ਸਾਰੇ ਕੰਮ ਪਹਿਲਾਂ ਸ਼ੁਰੂ ਹੋਏ ਸੀਗੇ, ਇਲੈਕਸ਼ਨਾਂ ਤੋਂ ਪਹਿਲਾਂ ਦੇ ਸ਼ੁਰੂ ਹੋਏ ਸੀਗੇ, ਉਹ ਤਕਰੀਬਨ ਨੇੜੇ ਆ, ਬਸ ਉਹਦੀ ਫਾਈਨਲ।
ਸਰ, ਇੱਕ ਨ- ਸ਼ਹਿਰ ਦੇ ਅੰਦਰ ਵੱਖ-ਵੱਖ ਥਾਵਾਂ ਤੇ ਸਰ ਦੇਖਿਆ ਜਾਵੇ ਨਾ ਜੀ, ਇੱਕ ਗੁਰਦੁਆਰਾ ਸਾਹਿਬ ਕੋਲੇ ਜਾਂ ਇੱਧਰ ਮੇਨ ਰੋਡ ਤੇ ਅ, ਕੂੜਾ ਬਹੁਤ ਪਿਆ ਜੀ, ਉਹਦੀ ਚਰਚਾ ਪੂਰੇ ਸ਼ਹਿਰ ਦੇ ਅੰਦਰ ਜੀ ਗੰਦਗੀ ਫੈਲਾ ਰਹੀ ਹੈ।
ਉਹ ਪ੍ਰੋਬਲਮ ਤਾਂ ਇੱਕ ਹੋਈ ਸੀਗੀ, ਕਿਉਂਕਿ ਜਾਮਪੁਰ ਜਿੱਥੇ ਕੂੜਾ ਸੁੱਟਦੇ ਸੀਗੇ, ਉਹ ਪੰਚਾਇਤ ਕਹਿੰਦੀ ਹੈ ਕਿ ਉਹ ਜਗ੍ਹਾ ਸਾਡੀ ਹੈ, ਸੋ ਉਹਨੂੰ ਸੋਲਵ ਕਰਾਉਣ ਦੀ ਕੋਸ਼ਿਸ਼ ਕਰ ਰਹੇ।
ਅ, ਸਰ, ਹੋਰ ਕੀ ਕਹਿਣਾ ਚਾਹੋਗੇ ਜੀ ਸ਼ਹਿਰ?
ਉਹਦੇ ਵਾਸਤੇ ਅਹ, ਕੰਗ ਸਾਹਿਬ ਦੀ ਉਹਦਾ ਨਾਲ ਕੀ ਵੱਲੋਂ ਮੈਂ ਕਹਿਣਾ ਚਾਹੁੰਦਾ ਹੈਗਾ ਵੀ ਜਿਹੜੇ ਉਹਦਾ ਨਾਲ ਕੀ ਕੂੜੇ ਦੇ ਉਹਦਾ ਨਾਲ ਕੀ ਢੇਰ ਲੱਗੇ ਹੋਏ ਸੀਗੇ, ਉਹ ਅਸੀਂ ਟਿੱਪਰ ਮੰਗਵਾ ਕੇ ਕੂੜਾ ਅਸੀਂ ਉੱਥੋਂ ਚੁਕਵਾ ਰਹੇ ਹੈਗੇ ਆ। ਜਿੰਨਾ ਚਿਰ ਸਾਡਾ ਉਹ ਡੰਪ ਵਾਲਾ ਹੱਲ ਨਹੀਂ ਹੁੰਦਾ ਹੈਗਾ, ਓਨਾ ਚਿਰ ਕੂੜਾ ਅਸੀਂ ਟਿੱਪਰ ਮੰਗਵਾ ਕੇ ਲੁਧਿਆਣੇ ਉਹ ਜਾਂਦਾ ਹੈਗਾ। ਕੂੜਾ ਕੂੜਾ ਬਿਲਕੁਲ ਚੁਕਾਵਾਂਗੇ। ਸਾਨੂੰ ਵੀ ਪਤਾ ਵੀ ਕੂੜੇ ਦੀ ਸਮੱਸਿਆ ਜਿਹੜੀ ਬਹੁਤ ਵੱਡੀ ਸਮੱਸਿਆ ਹੈਗੀ ਆ, ਇਹਨੂੰ ਕੰਗ ਸਾਹਿਬ ਦੀ ਅਗਵਾਈ ਦੇ ਵਿੱਚ ਜਲਦੀ ਤੋਂ ਜਲਦੀ ਹੱਲ ਕੀਤਾ ਜਾਊਗਾ।
ਮੌਸਮ ਜਲਦੀ ਬਦਲਿਆ ਬਦਲਾ ਬਦਲ ਰਿਹਾ ਜੀ, ਜਿਹੜਾ ਸੜਕਾਂ ਤੇ ਪਿਆ ਜੀ ਉਹ ਬ- ਲੋਕਾਂ ਦੇ ਘਰਾਂ ਤੱਕ ਜਾ ਰਿਹਾ ਜੀ।
ਠੀਕ ਆ ਜੀ, ਅਸੀਂ ਉਦੋਂ ਇਸ ਦੀ ਉਹਦਾ ਨਾਲ ਕਿ ਇਮੀਡੀਏਟਲੀ ਉਹਦਾ ਨਾਲ ਕਿ ਅਸੀਂ ਹੱਲ ਕਰ ਰਹੇ ਹੈਗੇ ਆ। ਅੱਜ ਹੀ ਉਹਦਾ ਨਾਲ ਕਿ ਈਓ ਸਾਹਿਬ ਨੂੰ ਕੰਗ ਸਾਹਿਬ ਨੇ ਵੀ ਕਿਹਾ ਹੈਗਾ ਵੀ ਕੂੜੇ ਜਿਹੜੀ ਸਮੱਸਿਆ ਹੈਗੀ ਆ, ਟਿੱਪਰ ਚਾਹੇ ਦੋ ਹੋਰ ਭਰਾਏ ਜਾਣ, ਕੂੜਾ ਨਹੀਂ ਹੋਣਾ ਚਾਹੀਦਾ ਸੜਕਾਂ ਦੇ ਉੱਤੇ, ਕਿਤੇ ਵੀ ਨਹੀਂ ਕੂੜਾ ਤੁਹਾਨੂੰ ਦਿਸੂਗਾ। ਪਰ ਲੋਕਾਂ ਨੂੰ ਵੀ ਆਪਣੀ ਜ਼ਿੰਮੇਵਾਰੀ ਸਮਝਣੀ ਚਾਹੀਦੀ ਹੈ, ਕੂੜਾ ਜਿਹੜਾ ਹੈਗਾ ਵਾ ਉਹ ਗਿੱਲਾ ਅਲੱਗ ਤੇ ਸੁੱਕਾ ਅਲੱਗ ਰੱਖ ਕੇ ਉਹਦਾ ਨਾਲ ਕਿ ਜਿਹੜੇ ਜਮਾਂਦਾਰ ਸਫਾਈ ਸੇਵਕ ਹੁੰਦੇ ਆ, ਉਹਨਾਂ ਨੂੰ ਦਿੱਤਾ ਜਾਵੇ।